ਗਲਾਸ ਗਲਾਸ ਦੇਖ ਲੈ ਕਿੰਨਾ ਚੌੜਾ। ਹਾਂ, ਇੰਨਾ ਚੌੜਾ ਤਾਂ ਆਰਾਮ ਨਾਲ ਹੀ ਆ ਸੱਪ, ਮੈਂ ਆਪਣੀ ਅੱਖਾਂ ਨਾਲ ਦੇਖਿਆ ਨਾ।
ਤਾਂ ਖਾਸਾ ਮੋਟਾ ਲੱਗਿਆ ਮੈਨੂੰ।
ਤਾਂ ਇਹਦਾ ਦੇਖਿਆ ਸਿਰ ਤੇ ਹੱਥ ਦੇਖੀ, ਦੋਨਾਂ ਪਾਸੇ ਹੱਥ ਧਰ ਲਿਆ ਵੀ ਸਿਰ ਜਿੰਨਾ ਚੌੜਾ ਹੈ।
ਗਲਾਸ ਜਿੰਨਾ ਦਾ ਮੋਟਾ ਹੈਗਾ ਫਿਰ।
ਹਾਂ, ਇੰਨਾ ਤਾਂ ਹੈਗਾ।
ਫੇਰ
ਤਾਂ ਇਹਦਾ ਆਪਦੇ ਸਿਰ ਤੇ ਦੋਨਾਂ ਪਾਸੇ ਹੱਥ ਧਰ ਲਿਆ ਸੀ। ਸਿਰ ਕਿੰਨਾ ਚੌੜਾ ਤੇਰਾ, ਸਿਰ ਕਿੰਨਾ ਚੌੜਾ ਦੇਖ, ਅੱਧੇ ਫੁੱਟ ਦਾ, ਅੱਧਾ ਫੁੱਟ ਚੌੜਾ ਤਾਂ ਨਹੀਂ ਹੈਗਾ।
ਮੇਰੀ ਦਾ ਹੈਂ। ਹਾਂ, ਆ ਗਲਾਸ ਜਿੰਨਾ ਮੋਟਾ ਹੈਗਾ।
ਹਾਂ, ਗਲਾਸ ਜਿੰਨਾ ਮੋਟਾ ਹੈਗਾ। ਬੜਾ ਡਬਲ ਉਹਦੇ ਬਾਹਲੀ ਸਪੀਡ, ਜਦੇ ਮੈਂ ਚਾਰ ਦਬਦਾ ਸੀ ਉਹਦੇ ਇੱਥੋਂ ਦੀ ਆਏ ਗਏ।
ਹਾਂ, ਤੇ ਚੀਜ਼ ਦਿਖਾਵਾਂ ਇੱਕ।
ਹੋ ਕੀ ਐ?
ਆਹ ਦੇਖ, ਸਿੱਧਾ ਸਿੱਧਾ ਕੱਦੂ ਹਰਾ ਹੋਇਆ ਹੋਇਆ, ਕੱਦੂ ਹਰਾ ਹੋਇਆ ਹੋਇਆ ਸਿੱਧਾ ਸਿੱਧਾ ਇੱਕ।
ਹੈ ਕਿੱਥੇ
ਆਹ ਦੇਖ, ਉਵੇਂ ਜਿਕਰੀ ਵਿੱਚੋਂ ਪਿਆ
ਕੱਦੂ?
ਕੱਦੂ,
ਇਹ ਕਿੱਦਾਂ ਹੈ ਓਏ?
ਕੱਦੂ ਹੀ ਹਰਾ ਹੋਇਆ ਹੋਇਆ ਸਿੱਧਾ।
ਸਿੱਧਾ।
ਕੱਦੂ ਚ ਵੇਲਾਂ ਹਰੀਆਂ ਹੋ ਗਈਆਂ, ਮਿੱਟੀ ਦੀ ਲੋੜ ਨਹੀਂ ਪਈ।
ਓਏ ਆ ਤਾਂ ਕਮਾਲ ਹੋ ਗਈ ਯਾਰ, ਕੱਦੂ ਪਾੜ ਗਿਆ ਵਿਚਾਲੋਂ ਦੇਖੀ, ਔਰ ਦੋਵੇਂ ਪਾਸਿਓਂ।
ਦੇਖ, ਉਹ ਤਾਂ ਵੇਲਾਂ ਨੇ ਵਾੜਿਆ ਦੋਹਾਂ ਪਾਸਿਓਂ। ਇਹਦੇ ਵਿੱਚੋਂ ਕੱਖ ਆਪਾਂ ਕੱਢ ਦਿੰਦੇ ਆ, ਇਹ ਕੱਦੂ ਖਵਾਉਣਗੀਆਂ।
ਹਾਂ,
ਪਾਣੀ ਪੈਂਦਾ ਕਰ ਦਾਂਗੇ ਇਹਨਾਂ ਚ।
ਗੁੱਡ।
ਪਰ ਇਸ ਤਰ੍ਹਾਂ ਵੇਲਾਂ ਕਿਤੇ ਦੇਖੀਆਂ ਨਹੀਂ ਹਰੀਆਂ ਹੋਈਆਂ।
ਨਾ ਅਕੇਲੇ ਨਕੇਲੇ।
ਕੇਲੇ ਦਾ ਨੇ ਐਵੇਂ ਕੋਈ ਦਿਖਾਵੇ ਇਸ ਤਰ੍ਹਾਂ ਵੇਲਾਂ ਕੱਦੂ ਹਰੀਆਂ ਹੋਈਆਂ।
ਹਾਂ ਲੈ ਵੀ ਦੇਖੋ, ਕੱਦੂ ਪਾੜ ਕੇ ਕੱਦੂ ਦੇ ਵਿੱਚੋਂ ਵੇਲਾਂ ਨਿਕਲੀਆਂ ਨੇ, ਜਿਹਨੇ ਕਹਿੰਦਾ ਵੀ
ਸਾਬਤ ਕੱਦੂ ਪਿਆ ਸੀਗਾ, ਬਚਾਓ ਪਾੜ ਕੇ ਵੇਲਾਂ ਹਰੀਆਂ ਮੈਂ ਵੀ ਤੇਰਾ ਕੈਂਪ ਡਿੱਗੂਗਾ।
ਕੱਦੂ ਪਾੜ ਕੇ ਆਪਦੀਆਂ ਵੇਲਾਂ ਆ ਗਈਆਂ ਬਾਹਰੇ।
ਹਾਂ
ਹੈਲੋ ਦੋਸਤੋ, good morning, welcome to my new blog. ਕਿਵੇਂ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਹਾਂ ਤਾਂ ਇਹ ਪਾਣੀ ਪੀਏਗਾ?
ਹਾਂ, ਪੀ ਲੈ ਪੁੱਤ ਪਾਣੀ। ਮਾਤਾ ਦਾ ਨਾਮ ਲੈ ਕੇ।
ਠੰਡ ਹੋ ਗਈ, ਠੰਡ ਹੋ ਗਈ ਅੱਜ,
ਮਾਤਾ ਨੇ ਠੰਡ ਕਰੀ ਆ।
ਮਾਤਾ ਨੇ ਠੰਡ ਕਰਤੀ ਬਈ, ਤਾਇਆ ਕਹਿੰਦਾ। ਸੋ ਅੱਜ ਜਿਹੜਾ ਆਪਣਾ ਪੌਦ ਵਾਲਾ ਥਾਂ ਆ, ਉਹ ਚੋਂ ਪੌਦ ਪੱਟ ਕੇ ਥੋੜੀ ਜਿੰਨੇ ਕੁ ਥਾਂ ਚੋਂ ਲੱਗ ਜੂ ਹੈਗੀ ਆ, ਮੈਨੂੰ ਲੱਗਦਾ 7-8 ਬਿਸਵੇ, ਉਹਨੇ ਕੁ ਥਾਂ ਦੀ ਪੌਦ ਪੱਟ ਕੇ ਬਾਕੀ ਸਾਰੀ ਪੌਦ ਵੱਢ ਕੇ ਬਾਹਰੇ ਸਿੱਟਾਂਗੇ। ਹੁਣ ਉਹਦੇ ਵਿੱਚ ਆਪਾਂ ਜੀਰੀ ਲਾਉਣੀ ਹੈ। ਮੈਂ ਤੇ ਤਾਇਆ ਦੋ ਹੀ ਆ ਖੇਤ, ਡੈਡੀ ਅੱਜ ਗਿਆ ਹੋਇਆ ਕਿਸੇ ਦੇ ਚਾਰ ਪਵਾਉਣ। ਠੰਡ ਵੀ ਪੂਰੀ ਵਧੀਆ ਹੋ ਗਈ, ਯਾਨੀ ਕਿ ਗਰਮੀ ਮਹਿਸੂਸ ਨਹੀਂ ਹੁੰਦੀ, ਆਲੇ ਦੁਆਲੇ ਬੱਦਲਵਾਈ ਹੋਈ ਪਈ ਆ, ਕਿਉਂਕਿ ਮੰਗਲਵਾਰ ਤੋਂ ਮੀਂਹ ਸਟਾਰਟ ਦੱਸਿਆ ਤੇ ਵੀ ਲਗਾਤਾਰ ਹਫਤਾ 10 ਦਿਨ ਮੀਂਹ ਪੈਣੀ ਪੈਣਾ। ਚਲੋ ਕਿਤੇ ਘੱਟ ਪੈ ਗਿਆ, ਕਿਤੇ ਵੱਧ ਪੈ ਗਿਆ ਹਨਾ, ਜਾਂ ਪਵੇ ਨਾ ਪਵੇ, ਪਰ ਠੰਡ ਹੋ ਗਈ, ਇਹੀ ਸਾਰਿਆਂ ਨਾਲੋਂ ਵੱਡੀ ਗੱਲ ਹੈ। ਨਹੀਂ ਤਾਂ ਗਰਮੀ ਦੇ ਵਿੱਚ ਬਹੁਤ ਪਰੇਸ਼ਾਨੀ ਹੈ, ਗਰਮੀ ਦੇ ਵਿੱਚ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਜ਼ਿਆਦਾ ਧੁੱਪ ਪਾਣੀ ਵੀ ਤੱਤਾ ਹੋ ਜਾਂਦਾ। ਹੁਣ ਤਾਂ ਪਾਣੀ ਵੀ ਠੰਡੇ ਹੋਏ ਪਏ ਨੇ, ਮੌਸਮ ਵੀ ਠੰਡਾ ਹੈ, ਆਰਾਮ ਨਾਲ ਬੈਠੇ ਪੌਦ ਪੱਟੀ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਪਾਣੀ ਪੀ ਕੇ ਦੁਬਾਰੇ ਲੱਗਦੇ ਹਾਂ, ਤਾਇਆ ਗਿਆ ਪੰਨੀ ਜੀ ਲੈਣ, ਉਹ ਜਿਹਦੇ ਨਾਲ ਆਪਾਂ ਪੌਦ ਬੰਨਣੀ ਹੁੰਦੀ ਹੈ, ਗੁੱਟੀਆਂ ਬਣਾਉਣੀਆਂ ਨੇ। ਬੜਾ ਡਬਲ ਉਹਦੇ ਬਾਹਲੀ ਸਪੀਡ, ਜਦੇ ਮੈਂ ਚਾਰ ਦਬਦਾ ਸੀ ਉਹਦੇ ਇੱਥੋਂ ਦੀ ਆਏ ਗਏ। ਹੈਂ
ਬਾਬਾ ਇਹਨਾਂ ਦਾ ਸਮਾਧ ਵਾਲਾ, ਇਹ ਕਹਿੰਦੇ ਸੀ ਮਾਰਨਾ, ਮੈਂ ਕਿਹਾ ਮਾਰਨਾ ਨਹੀਂ ਹੈਗਾ।
ਬਾਬਾ ਤਾਂ ਇੰਨੀ ਦੂਰ ਕੀ ਕਰਨਾ ਆਉਂਦਾ, ਉਦੋਂ ਤਾਂ ਸਮਾਧ ਦੇ ਕੋਲੇ ਕੋਲ ਹੀ ਰਹੂਗਾ, ਇੰਨੀ ਦੂਰ ਨਹੀਂ ਆਉਂਦਾ ਹੈਗਾ ਉਹ।
ਹਾਂ, ਉਹਦਾ ਸਮਾਧ ਲਈ ਬੈਠੂ। ਹਾਂ, ਕਮਾਲ ਹੋ ਗਈ ਯਾਰ ਇੰਨੇ ਚ।
ਜੇ ਲੰਘੂਗਾ ਲੰਘੂ ਤਾਂ ਉਹ ਮੱਕੀ ਵਿੱਚ ਵੜੂ, ਇਦੋਂ ਬਾਅਦ ਤਾਂ ਪਹੀ ਵੀ ਦੀ ਇੱਧਰੋਂ ਹੀ ਆਉਣਾ ਹੁੰਦਾ ਐ ਜੀ। ਦੇਖਿਆ ਮੈਂ ਇੱਕ ਵਾਰੀ ਆ ਉਹ।
ਤਾਇਆ, ਜੇ ਤੂੰ ਐਂ ਕਹੇ ਵੀ ਪਤਾ ਨਹੀਂ ਐ ਵਿੱਚ ਗੜਿਆ ਬੈਠਾ, ਇਹ ਤਾਂ ਤੂੰ ਦਿਲ ਚੋਂ ਕੱਢ ਦੇ।
ਨਾ ਨਾ, ਉਹਦਾ ਉਰੋਂ ਨਿਕਲ ਗਿਆ।
ਇੰਨਾ ਸਿਰ ਤੇ ਸੀ ਬਾਅਦ ਚ ਐਡਾ ਵੱਡਾ ਨਿੱਕ ਨਾਗ।
ਖੱਡ ਖੁੱਡ ਨਾ ਹੋਵੇ ਜਾ।
ਕਾਲਾ ਸੀ ਕਿ ਪੀਲਾ ਸੀ?
ਪੀਲਾ ਪੀਲਾ ਪੀਲਾ।
ਪੀਲਾ ਤਾਂ ਮੈਂ ਦੇਖਿਆ ਫਿਰ, ਉਹ ਤੈਨੂੰ ਦੱਸ ਜਾਨਾ।
ਤਾਂ ਖਾਸਾ ਮੋਟਾ ਲੱਗਿਆ ਮੈਨੂੰ।
ਤਾਂ ਇਹਦਾ ਦੇਖਿਆ ਸਿਰ ਤੇ ਹੱਥ ਦੇਖੀ, ਦੋਨਾਂ ਪਾਸੇ ਹੱਥ ਧਰ ਲਿਆ ਵੀ ਸਿਰ ਜਿੰਨਾ ਚੌੜਾ ਐ।
ਗਲਾਸ ਜਿੰਨਾ ਦਾ ਮੋਟਾ ਹੈਗਾ ਫਿਰ।
ਹਾਂ, ਇੰਨਾ ਤਾਂ ਹੈਗਾ।
ਫੇਰ
ਤਾਂ ਇਹਦਾ ਆਪਦੇ ਸਿਰ ਦੇ ਦੋਨਾਂ ਪਾਸੇ ਹੱਥ ਧਰ ਲਿਆ ਸੀ। ਸਿਰ ਕਿੰਨਾ ਚੌੜਾ ਤੇਰਾ, ਸਿਰ ਕਿੰਨਾ ਚੌੜਾ ਦੇਖ, ਅੱਧੇ ਫੁੱਟ ਦਾ, ਅੱਧਾ ਫੁੱਟ ਚੌੜਾ ਤਾਂ ਨਹੀਂ ਹੈਗਾ।
ਮੇਰੀ ਦਾ ਜਾ ਹੈਂ। ਹਾਂ, ਆ ਗਲਾਸ ਜਿੰਨਾ ਮੋਟਾ ਹੈਗਾ।
ਹਾਂ, ਗਲਾਸ ਜਿੰਨਾ ਮੋਟਾ ਹੈਗਾ, ਇਹ ਗੱਲ ਮੈਂ ਮੰਨਦਾ। ਫਿਰ ਡਬਲ ਵੀ ਇਹਦਾ 8-9 ਫੁੱਟ ਦਾ ਸੱਪ ਆ ਉਹ।
ਹਾਂ ਹਾਂ ਹਾਂ,
ਪਰ ਧਰਤੀ ਇਹਨਾਂ ਦੀ ਆ ਬਈ, ਕਿਤੇ ਵੀ ਰਹਿ ਸਕਦੇ ਆ।
ਮੈਂ ਕਹਿੰਦਾ ਵੀ ਐ ਫਣ ਤਾਹਾਂ ਕਰਕੇ ਐ ਦੇ ਲਾ, ਉਰਲੇ ਪਾਸੇ ਫਣ ਧਰ ਲਿਆ, ਫਿਰ ਵੀ ਆਪਦੇ ਵਜਨ ਨਾਲ ਵਿੱਚ ਡਿੱਗ ਗਿਆ ਖਾਲ ਚ, ਫੇਰ ਡਿੱਗ ਕੇ ਫੇਰ ਤਾਹਾਂ ਚੜਿਆ।
ਫਿਰ ਖਾਲ ਤਾਂ ਟੱਪਿਆ ਨਹੀਂ ਜਾਂਦਾ ਤਾਇਆ, ਖਾਲ ਕਿੱਥੇ, ਖਾਲ ਤਾਂ ਪਤਲੇ ਤੋਂ ਵੀ ਨਹੀਂ ਟੱਪਿਆ ਜਾਂਦਾ।
ਹੈਂ, ਉਹ ਨਾ ਫਣ ਐ ਧਰਿਆ ਦੀ ਖਾਲ ਦੇ ਉੱਤੇ ਉਰਲੇ ਪਾਸੇ ਐ ਛੱਕ ਕੇ ਫਣ ਤਾਂ ਫੇਰ ਹੀ ਦਿਸਿਆ ਮੈਨੂੰ, ਜਦੋਂ ਫਣ ਤਾਹਾਂ ਚੱਕ ਕੇ ਧਰ ਲਿਆ।
ਗਲਾਸ ਗਲਾਸ ਦੇਖ ਲੈ ਕਿੰਨਾ ਚੌੜਾ। ਹਾਂ, ਇੰਨਾ ਚੌੜਾ ਤਾਂ ਆਰਾਮ ਨਾਲ ਹੀ ਆ ਸੱਪ, ਮੈਂ ਆਪਣੀ ਅੱਖਾਂ ਨਾਲ ਦੇਖਿਆ ਨਾ।
ਮੈਂ ਵੀ ਦੇਖ ਰਿਹਾ ਸੀ।
ਲੰਘੂ ਹੁਣ ਉੱਥੋਂ ਦੀ ਉਹ, ਹੁਣ ਪਹੀ ਕ੍ਰਾਸ ਕਰਕੇ ਮੱਕੀ 'ਚ ਵੜੂ ਆਪਣੀ 'ਚ। ਕਿਵੇਂ ਦਾ ਆ?
ਹੈਂ, ਵੀ ਪਾਣੀ ਨਾ ਲਾਉਣਾ ਹੋਵੇ ਕਿਸੇ ਜੀਰੀ ਨੂੰ, ਮਾਤਾ ਨੂੰ ਇਹ ਕਹਿੰਦਾ ਵੀ ਡੱਕ ਦੇ, ਫੇਰ ਅਸੀਂ ਤੇਰੇ ਚਾਲੇ ਤੇ ਆ ਰਹੇ ਹਾਂ।
ਹਾਂ ਹਾਂ, ਵੀ ਹਾਂ, ਵੀ ਮੀਂਹ ਪਾ ਦੇ, ਮੀਂਹ ਪਵਾ ਕੇ ਜਾਵਾਂਗੇ, ਉਹ ਨਹੀਂ ਆਂਦੇ।
ਹੈਂ, ਸਾਡਾ ਬੁੜਾ ਕੱਲਾ ਡੰਗਰਾਂ ਡੰਗਰਾਂ ਦੀ ਹੋਵੇ, ਮੀਂਹ ਪਾ ਦੇ ਬਸ, ਮੀਂਹ ਪਵਾ ਕੇ ਜਾਵਾਂਗੇ ਨਾ। ਮੈਂ ਕਿ ਇੱਕ ਦੂਜੇ ਦੀ ਬਾਟਾਂ ਦੀਆਂ ਬੱਟਾਂ ਖੜੀਆਂ ਹੋਣ ਐ ਲੱਗੀਆਂ ਵੀ ਹੁਣ ਤਾਂ ਮਹੀਨਾ ਲੋੜ ਨਹੀਂ ਓਏ।
ਠੀਕ ਹੈ, ਇਹ ਇਕੱਲੀਆਂ ਮੈਸਾਂ ਹੀ ਸਾਂਭਣੀਆਂ ਨੇ।
ਹਾਂ, ਮੈਸਾਂ ਸਾਹਮਣੀਆਂ ਹੁਣ ਬਸ, ਇਹ ਨਹੀਂ ਪਤਾ ਵੀ ਚਾਰ ਨੂੰ ਵਾਢਾ ਲਾ ਜੀ, ਉਦੋਂ ਨੂੰ ਮੱਕੀ ਦਾ ਜੂੜ ਵੜਦੀ ਏ, ਚੱਕਦਾ ਕਰਾਂਗੇ ਦੋ ਭਰੀਆਂ ਹੋਰ।
ਹੂੰ, ਆਪਾਂ ਤਾਂ ਚੱਕਦਾ ਨੇ, ਉਹ ਅੱਗੇ ਕਹਿੰਦਾ ਉਹ ਬਾਹਲੇ ਹੋ ਗਏ, ਉਹਨੂੰ ਪਤਾ ਹੀ ਮਕਾਉਣਗੇ।
ਹਾਂ, ਕੁਝ ਨਹੀਂ ਹੁੰਦਾ। ਨਾਲ ਹੀ ਤੇਰੇ ਵਾਲੀ ਤਾਈ ਨੂੰ ਕਹਿੰਦੇ ਭਰ ਲਿਆ ਕਰ ਰੇੜੀ,
ਠੋਕ ਲੱਦ ਕੇ ਪਿੰਡ ਨੂੰ
ਮੈਂ ਨਜ਼ਾਰਾ ਆ ਜਾਊਗਾ ਮਾਤਾ ਦੇ ਜਾਣ।
ਵੀ ਵੱਢਣ ਦਾ ਉਹ ਹੈ।
ਹਾਂ,
ਉਹ ਤਾਂ ਹਜੇ ਹੋਰ ਬੀਜਣ ਨੂੰ ਕਹਿੰਦਾ, ਅੱਧੇ ਤੱਕ ਕਹਿੰਦਾ ਵੀ ਜਦੋਂ ਵਾਢਾ ਲੱਗ ਗਿਆ ਅੱਧੇ ਹੋਰ ਬੀਜ ਦਾਂਗੇ ਵਾਹ ਕੇ।
ਉਹ ਐਂ ਕਹਿੰਦਾ ਸੀ, ਕਹਿੰਦਾ ਜਿਹੜੇ ਮੈਂ ਮਗਰ ਕੱਖ ਬੀਜੂਗਾ ਨਾ, ਤੁਹਾਡੇ ਕੋਲੇ ਕੱਖ ਨਹੀਂ ਹੋਣੇ। ਫੇਰ ਕਹਿੰਦਾ ਉਹ ਮਗਰੋਂ ਵੱਢ ਕੇ ਲੈ ਕੇ ਦੋ ਥੱਬੇ, ਅਸੀਂ ਲਾ ਲਾਂਗੇ ਚਾਰ ਨੂੰ ਵਾਢਾ। ਫੇਰ ਕਹਿੰਦਾ ਤੇਰੇ ਡੰਗਰ ਭੁੱਖੇ ਮਾਰੇ, ਮੇਰੀ ਵੀ ਨਾਲ ਸੋਚ ਕਰਦਾ ਕਹਿੰਦਾ ਉਹ।
ਠੀਕ ਹੈ, ਆਪਣੀ ਐਡੀ ਸੋਚ ਨਹੀਂ,
ਹੈਂ, ਭਾਈਆਂ ਵਾਂਗੂ ਪਿੱਛਾ ਰੱਖਦਾ ਸਾਰਾ ਦਿਨ।
ਆਪਾਂ ਤਾਂ ਨਹੀਂ ਸੋਚਦੇ।
ਹੁਣ ਦੇਖੋ ਉਹਨੇ ਕਹਿਤਾ, ਕਹਿੰਦਾ ਜਿੰਨੇ ਦਿਨ ਬਾਹਰ ਕੱਖ ਨੇ ਉਨੇ ਦਿਨ ਲਿਆਓ, ਜਿਹਦੇ ਉੱਧਰ ਮੁੱਕ ਗਏ ਇੱਕ ਭਰੀ ਕੱਖਾਂ ਹੀ ਵੱਢ ਕੇ ਲੈ ਗਏ।
ਵਿਚਾਰੀ ਖੜੀ ਆ, ਆਹ ਮੱਕੀ ਖੜੀ ਆ।
ਹਾਂ, ਐਂ ਐ
ਫਿਰ ਹੀਲਾ ਤਾਂ ਹਰ ਇੱਕ ਚੀਜ਼ ਦਾ ਚਾਹੀਦਾ,
ਚਾਹੀਦਾ। ਮੈਨੂੰ ਕਹਿੰਦਾ ਤਾਂ ਮੈਨੂੰ ਕਿਹਾ ਨਹੀਂ, ਨਹੀਂ ਤਾਂ ਕਹਿੰਦਾ ਮੈਨੂੰ ਕਿਤੇ ਕੱਖਾਂ ਬਾਰੇ ਕਿਹਾ ਨਹੀਂ।
ਆਪਾਂ ਲੰਬੀ ਥੋੜੀ ਘੱਟ ਸੋਚ। ਹੂੰ
ਕਹਿੰਦਾ ਮੈਨੂੰ ਪਤਾ ਹੁੰਦਾ ਵੀ ਆਹ ਮਹੀਨੇ ਦੇ ਕੱਖ ਮੁੱਕਣਗੇ ਉਹਨਾਂ ਨੂੰ, ਉਹ ਮਹੀਨੇ ਦਾ ਕਹਿੰਦਾ ਮੈਨੂੰ ਇੰਤਜ਼ਾਮ ਕਰਕੇ ਰੱਖਣਾ ਪੈਂਦਾ। ਲਿਹਾਜ਼ਾਂ ਵੀ ਫੇਰ ਹੀ ਚੱਲਦੀਆਂ ਨੇ।
ਹੂੰ
ਮੈਂ ਤੈਨੂੰ ਇੱਕ ਹਫ਼ਤੇ ਨੂੰ ਰੁੱਗ ਕੱਖਾਂ ਦਾ ਨਹੀਂ ਮਿਲਣਾ ਕਿਤੋਂ।
ਹਾਂ, ਮੱਕੀਆਂ ਦੇ ਚਾਰ ਪੈ ਕੇ ਫੇਰ ਨਹੀਂ ਮਿਲਦਾ।
ਕਿਤੇ ਨੂੰ ਮਿਲਦਾ, ਬੱਟਾਂ ਦੇ ਸਿਰ ਪੇ ਕਰ ਦਿੰਦੇ ਨੇ।
ਜੀਰੀਆਂ ਚੋਂ ਬੂਝੇ ਹਰੇਕ ਪੱਟ ਦੂਗਾ।
ਸਭ ਕੁਝ ਹੋ ਕਲੀਅਰ ਕਰ ਦੇਣਗੇ ਸਭ 8 ਮੈਨੂੰ। ਅੱਜ ਆਹ ਸੜਕਾਂ ਤੋਂ ਵੱਢਣੀਆਂ ਹੀ ਵੱਢਣੀਆਂ ਰੁੱਗ ਮੁੱਕ।
ਇਹ ਕਿੰਨਾ ਚਿਰ ਰਹਿ ਜਾਣਗੇ?
ਇਹ ਕਿੰਨਾ ਕੁ ਚਿਰ ਰਹਿਣਗੇ ਵਿੱਚ ਤਾਂ ਖਾਲਾ ਦੇ ਸੜਕਾਂ ਤੇ ਵੀ ਰਹਿਣ ਦੇ ਉੱਤੇ ਮਾਰਦੇ ਸਿਰ ਪੇ।
ਹੁਣ ਜਿਵੇਂ ਪੜੀਆਂ ਤਾਂ ਪੜੀਆਂ ਤੇ ਅਗਲਾ ਮਾਰ ਹੀ ਦਿੰਦਾ ਸਪਰੇ।
ਮਾਰ ਦਿੰਦਾ ਜੀ ਮਾਰ।
ਠੰਡ ਹੋ ਗਈ ਤਾਂ ਹੋਰ ਤਾਂ ਗੱਲਾਂ ਦੀਆਂ ਗੱਲਾਂ।
ਨਜ਼ਾਰਾ ਆ ਗਿਆ, ਚੱਲ ਗਿਆ।
ਹੈਂ?
ਪਾ ਚੱਲ।
ਕਿੱਥੇ?
ਬੰਨੀਆਂ ਗੁੱਟੀਆਂ, ਜੇ ਆਪਾਂ ਤੋਂ ਇਹ ਕੰਮ ਨਾ ਕਹੂਗਾ ਦੋ ਤੇ ਕਰਿਆ ਕੀ ਆ, ਮਗਰ ਨਾ ਪੈ ਜੇ। ਪਰ ਨੂੰ ਵੱਢ ਕੇ ਬਾਹਰ ਮਾਰ, ਉਹਦੇ ਆਉਂਦੇ ਨੂੰ ਵਿਹਲਾ ਕਰ ਦਈਏ ਵੀ ਚੱਕ ਭਾਈ,
ਮਿੰਟ ਬਾਅਦ ਚਾਹ ਆਪ ਪਾ ਕੇ ਬੰਦ ਕਰ ਲੱਗ ਗਿਆ ਜੱਗ।
ਵੀ ਚੱਕ ਭਾਈ।
ਬਸ ਬਸ
ਪਾ ਲਾ ਹੁਣ ਜਿਹੜੀ ਹੈਗੀ ਆ। ਫਤਿਹ ਬੋਲ
ਫਤਿਹ ਬੁਲਾ ਦੇ ਹੁਣ ਤਾਂ।
ਤੇ
ਆਪਣਾ ਅੱਧਾ ਕਿੱਲਾ ਜਿਹਾ ਪੂਰਾ ਸੋਹਣਾ ਚੱਲਿਆ ਨਾ ਆਹ।
ਇਹਦਾ ਬਹੁਤ ਵਧੀਆ ਬਣ। ਉਦੇ ਲੈ ਲਿਆ ਪੰਗਾ ਇਹਦੇ ਨਾਲ ਮੈਂ, ਜਿੱਦੇ ਤੂੰ ਕਹਿੰਦਾ ਸੀ ਤਾਂ ਅੱਧਾ ਘੰਟਾ ਬਹਿ ਜਾ।
ਹਾਂ।
ਉਹ ਦੇਖਿਆ ਵੱਟ ਤੇ ਚਰੀ ਵਾਲੀ ਕਿਹੜੀ ਲੋੜ ਬਣਾਈ ਪਈ ਆ।
ਨਾ ਮੈਂ ਦੇਖੀ ਨੀ। ਆਪਾਂ ਗਏ ਤਾਂ ਹੈ ਨਹੀਂ ਗਿੱਲਾ ਦੀ।
ਦੇਖੀ ਮੇਰਾ ਤੇ ਸਾਰਾ ਉਹ ਆਲਾ ਦੁਆਲਾ ਵੱਢ ਕੇ ਉਹ ਖੂੰਜੇ 'ਚ ਮਾਰੇ ਕੱਖ ਸਾਰੇ ਚੱਕ।
ਹਾਂ
ਤੂੰ ਕਹਿੰਦਾ ਗਰਮੀ ਵਾਲੀ ਆ ਤੇ ਮੱਛਰ ਨੇ ਖਾ ਲਿਆ ਮੈਂ। ਹਾਂ ਕਿਹੜਾ ਲੋੜ ਖਾਦੇ ਇਕੱਠੇ, ਹਾਂ ਲਾਲ ਕਰਤੇ ਭੈਣ ਦੇ ਯਾਰ। ਮੈਨੂੰ ਤੇਰਾ ਪਾਪਾ ਕਹਿੰਦਾ ਹਾਂ ਹਾਂ ਤੇਰਾ ਪੰਗਾ ਲੈਣ ਦਾ ਹੱਕ ਹੀ ਨਹੀਂ ਸੀ। ਕਹਿੰਦਾ ਉਹਨੂੰ ਕਹਿੰਦਾ 19 ਆਪਾਂ ਵੱਢਿਆ ਕਰਦੇ ਮੱਕੀ, ਮੈਂ ਕਿਹਾ ਮੱਕੀ ਦਾ ਡੂਢ ਮਹੀਨਾ ਨਹੀਂ ਵੱਢਦਾ, ਡੂਢ ਮਹੀਨੇ ਜਾਣਗੇ ਕੱਖ।
ਹਾਂ ਹਾਂ
ਮੈਂ ਕਿਹਾ ਭੈਣ ਦਾ ਜੀਰੀ 'ਚ ਕਿੱਥੇ ਹੈਂ।
ਹਾਂ।
ਆਹ ਜਿਹੜਾ ਹੁਣ ਜੈਂਕ ਲੋਹਾ ਪਾਇਆ ਆਪਾਂ ਨੇ, ਇਹਨੇ ਬਾਹਲਾ ਕੰਮ ਕਰਿਆ ਹੈਗੀ ਜੀਰੀ 'ਚ ਰਲਾ ਕੇ ਪਾਇਆ, ਇਹ 'ਚ ਵੀ ਪਾਇਆ ਹੈਗਾ ਤੇ ਉੱਥੇ ਜੱਗੀ ਵਾਲੇ 'ਚ ਪਾਇਆ।
ਕੀ ਚ ਪਾਇਆ? ਇਹ ਚ ਪਾਇਆ? ਕੱਲੇ ਚ? ਕੱਲੇ ਚ ਪਾਇਆ ਚ? ਹੂੰ ਹੂੰ।
ਪੂਰਾ ਕੰਮ ਕਰਿਆ ਇਹਨੇ। ਜੀਰੀ ਦੇ ਲਾ ਕਹੇ ਜੇ ਬੂਝਾ ਬਣਾਤਾ।
ਜਿਹੜੀ ਤੈਂ ਲਾਈ ਤੀ ਉਹਦੇ ਨਾਲ ਹੀ ਰਲਾਤੀ ਇਹ।
ਹਾਂ ਨਾਲ ਰਲ ਗਈ ਉਹਦੇ, ਕੋਈ ਚੰਗੀ ਬਾੜੀ ਦਾ ਪਤਾ ਨਹੀਂ ਲੱਗਦਾ। ਬਈਆਂ ਦੀ ਗੱਲ ਸਹੀ ਤਾਂ ਹੈਗੀ ਆ ਵੀ ਜੇ ਮਾੜੀ ਸਿੱਧੀ ਹੋਊਗੀ ਬੂਝਾ ਵਧੀਆ ਬਣਾਉਂਦੀ ਆ ਹੈਂ।
ਹੂੰ। ਬੂਝਾ ਵਧੀਆ ਬਣਾਊਗਾ।
ਵੀ ਬਾਹਲੀ ਸੰਘਣੀ ਦਾ ਕੋਈ ਫਾਇਦਾ ਨਹੀਂ, ਵੇਦ ਪਊਗਾ। ਇਹ ਨਹੀਂ ਪਤਾ ਜਿਹੜੀ ਆਪਾਂ ਨੇ ਲਾਈ ਉਹਨੂੰ ਮੇਰੇ ਵੇਦ ਪਏ ਜੇ, ਇਹਨੂੰ ਪਵੇ ਨਾ ਕੁਛ।
ਆਪਾਂ ਐ ਕਹਿੰਦੇ ਵੀ ਜਦੋਂ ਚੱਲਦੀ ਆ ਉਦੋਂ ਸੋਹਣੀ ਲੱਗੇ, ਉਹ ਕਹਿੰਦੇ ਨੇ ਵੀ ਜਦੋਂ ਬੂਝਾ ਬਣੂ ਸੋਹਣੀ ਉਦੋਂ ਲੱਗੂ।
ਸੋਹਣੀ ਲੱਗੇ ਉਦੋਂ ਲੱਗੂਗੀ।
ਹੁਣ ਆਹ ਲਾਈ ਤੀ, ਆਹ ਜੀਰੀ ਤੇ ਆਪਣੀ ਜੀਰੀ ਦਾ ਫਰਕ ਨਹੀਂ। ਨਾਲ ਇੱਕ
ਚੱਲ ਛੱਡ ਗਈ ਇਹਨੂੰ ਤਾਂ।
ਨਾਲੇ ਪਹਿਲਾਂ ਲੱਗੀ ਹੋਈ ਆ।
ਹਾਂ ਇਹਨੂੰ ਤਾਂ ਛੱਡ ਗਈ, ਇਹ ਪਹਿਲਾਂ ਸੋਹਣੀ ਲੱਗਦੀ ਸੀ, ਹੁਣ ਆਹ ਸੋਹਣੀ ਲੱਗੂਗੀ।
ਹਾਂ, ਬਾਹਲਾ ਫਰਕ ਆ।
ਨਾ ਗੰਗੇ ਨੂੰ ਅੱਧਾ ਇੱਧਰ ਟਾਲਦਾ ਰਿਹਾ, ਅੱਧਾ ਇੱਧਰ ਟਾਲਤਾ,
ਇਹ ਹੋਰ ਕਰਦੇ ਨੇ, ਇਹ ਚੁੰਝਾਂ ਹੀ ਲਾਉਂਦੇ ਨੇ।
ਚੁੰਝਾਈਆਂ ਮਾਰਦੇ ਨੇ।
ਜਿਵੇਂ ਹੁਣ ਜਿਹੜਾ ਵੱਡਾ ਕੰਗਾ ਸੀ ਉਹਦੇ ਮੇਰੇ ਕੋਲੇ ਦੀ ਫੜਿਆ ਨਹੀਂ ਕਿਸੇ ਨੇ, ਉਹ ਕਹਿੰਦੇ ਵੀ ਇਹਦਾ ਕਹਿੰਦੇ ਜ਼ੋਰ ਲਵਾਉਂਦਾ ਹੈ।
ਹਾਂ ਬਚਾਵਾਂ ਪਾੜ ਲੈ ਮੇਰੇ ਸਾਲੇ। ਹਾਂ ਲੈ ਜ਼ੋਰ ਲਵਾਉਂਦਾ, ਜ਼ੋਰ ਤਾਂ ਲਾਉਣਾ ਹੈਗੀ ਆ ਕੰਮ ਤੇ,
ਉਹ ਜਦੋਂ ਵਿਚਾਲੇ ਧਰ ਲਿਆ ਉਹ
ਖੱਖੜੀ ਵਾਂਗੂ ਪਾੜ ਦਿੰਦਾ।
ਕੇਰਾਂ ਜੀ ਲੈ ਜਾਂਦਾ ਭਾਵੇਂ ਅੱਧੀ ਟਰਾਲੀ
ਅੱਧੀ ਇੱਧਰ ਪਾੜ ਦੇ, ਅੱਧੀ ਇੱਧਰ ਪਾੜ ਦੇ, ਚਾਰ ਦੇ ਟਰੈਕਟਰ ਚ ਪੱਧਰ।
ਖਤਮ ਆ ਕਹਾਣੀ।
ਜ਼ੋਰ ਨਹੀਂ ਲਾ ਕੇ ਰਾਜੀ ਲੋਕ।
ਤਾਇਆ ਪੌਦ ਪੱਟਣ ਲੱਗਿਆ ਹੋਇਆ ਬਾਈ। ਇਹਦੇ ਵਿੱਚ ਕੁਛ ਤਾਂ ਅਸੀਂ ਪੱਟਤੀ ਸੀ, ਉਹ 9-10 ਗੁੱਟੀਆਂ ਪੱਟੀਆਂ ਪਈਆਂ ਨੇ ਖਾਲ 'ਚ। ਆ ਜਿਹੜੀ ਸਾਰੀ ਆ ਟਾਮੀ ਟਾਮੀ ਜਿਹੀ ਦੀਂਦੀ ਆ, ਬਿੱਲੀ ਬਿੱਲੀ ਜੀ, ਆਲਾ ਦੁਆਲਾ ਸਾਰਿਆਂ ਤੋਂ ਕਹੀ ਨਾਲ ਆ ਦਾਤੀ ਨਾਲ ਵੱਢਣੀ ਪਊ ਆਪਾਂ ਨੂੰ। ਉਦੋਂ ਬਾਅਦ ਇਹਦਾ ਕੱਦੂ ਕਰਾਂਗੇ, ਕੱਦੂ ਕਰਕੇ ਫਿਰ ਇਹ ਸਾਰੀ ਲਾਉਣੀ ਪਊ। ਤਾਇਆ ਪੱਟੀ ਜਾਂਦਾ ਬਹੁਤ। ਕਿਉਂ ਤਾਇਆ?
ਹਾਂ ਤੇਰਾ।
ਪੱਟਤੀ ਬਾਅਦ?
ਪੱਟੀ ਜਾਂਦੇ ਆ।
ਇਹ ਬਿਨਾ ਪਾਣੀ ਤੋਂ ਪੱਟਣੀ ਥੋੜੀ ਜਿਹੀ ਔਖੀ ਹੈ ਨਾ।
ਹਾਂ, ਪਾਣੀ ਤੋਂ ਧੋਤੀ ਨਹੀਂ ਜਾਂਦੀ।
ਕਰੜੀ ਆ ਥੋੜੀ ਜੀ।
ਥੋੜੀ ਟਾਈਟ ਆ।
ਆਦੇ ਆ ਤਾਂ ਲੱਗੀ ਪਈ ਆ, ਇਹਨੂੰ ਤਾਂ ਹੀ ਪਾਣੀ ਲਾ ਦਾਂਗੇ। ਆਦੇ।
ਹੋਰ ਹਰੀ ਹੋ ਗਈ।
ਲੱਗ ਜੂ ਆਈ ਇਹ?
ਇਹ ਬੱਲੀਆਂ ਜਿਹੀਆਂ ਇੱਥੇ ਹੀ ਕੱਢ ਜੂਗੀ, ਉਹ ਬੂਝਾ ਨਹੀਂ ਬਣਾਉਂਦੀ।
ਠੀਕ ਹੈ, ਪੱਟ ਕੇ ਲਾਉਣੀ ਪਊ ਤਾਂ।
ਪੱਟ ਕੇ ਲਾਉਣਾ ਪੈਂਦਾ ਬੂਝਾ ਕੇਰਾਂ।
ਆ ਸੀ ਬਾਈ, ਹੁਣ ਇਹਦੀ ਸ਼ੁਰੂ ਕਰਦੇ ਆਪਾਂ ਕਟਾਈ। ਉਹ ਨਿੱਕ ਤਾਂ ਵੱਢਤੀ ਆਪਾਂ, ਹੁਣ ਆਲੇ ਦੁਆਲੇ ਸਾਰੀ ਵੱਢਣੇ ਦਾਤੀ ਨਾਲ ਇਹ। ਫਿਰ ਵੱਢ ਕੇ ਇਹਨੂੰ ਬਾਹਰੇ ਸਿੱਟਾਂਗੇ, ਫਿਰ ਜਿਹੜੀਆਂ ਇੱਟਾਂ ਪਈਆਂ ਨੇ, ਇੱਟਾਂ ਵੀ ਬਾਹਰੇ ਕੱਢ ਕੇ ਧਰਾਂਗੇ, ਫਿਰ ਇਹਦਾ ਕੱਦੂ ਕਰਾਂਗੇ, ਫਿਰ ਕਿਤੇ ਜਾ ਕੇ ਝੋਨਾ ਲੱਗੂ। 9:15 ਵਜੇ ਖੇਤ ਦੇ ਵਿੱਚ ਐਂਟਰੀ ਕਰਦੇ ਹੋਏ ਜ਼ਬਾਨ ਤਾਂ ਤਾਇਆ ਆ ਰਿਹਾ ਗਲਾਸ ਚੱਕ ਕੇ। ਕਿਉਂ ਤਾਇਆ?
ਹਾਂ ਬਈ ਹਾਂ।
ਰੈਡੀ ਆ ਕੰਮ?
ਜਮਾ ਰੈਡੀ।
ਕੀ ਕਰਨਾ ਹੁਣ?
ਹੁਣ ਕੱਖ ਕੱਢਾਂਗੇ।
ਝੋਨੇ ਚੋਂ?
ਝੋਨੇ ਚੋਂ।
ਤਾਰੇ ਵੀ
ਪੱਬਾਂ ਤੇ ਹੋਏ ਪਿਆ ਜਮਾਂ। ਨੈਣਾ ਦੇਵੀ ਤੇ ਜਾਣਾ ਹੈ।
ਆਏ ਹਾਏ।
ਮਾਤਾ ਦੇ। ਹੈਂ? ਜ਼ੋਰ ਲੱਗਿਆ ਪਿਆ ਸਾਰਾ।
ਪੂਰਾ।
ਪੂਰਾ ਲੱਗਿਆ।
ਐਂ ਜੀ ਕਰਦਾ ਵੀ ਅੱਜ ਹੀ ਭਾਜੀ ਇਹ।
ਹੋਰ। ਜੀ ਤਾਂ ਕਰਦਾ, ਹੁਣ ਕੰਮ ਨਿਬੇੜ ਕੇ ਹੀ ਜਾਵਾਂਗੇ।
ਹਾਂ, ਦੇਖ ਲੈ, ਜੇ ਅੱਜ ਕਹੇ ਮੈਂ ਤਾਂ ਤੈਨੂੰ ਕੱਲ ਨੂੰ ਲੈ ਜੂੰ।
ਲੈ ਤਾਂ ਜਾਏਗਾ, ਮਗਰ ਫੁੱਲ ਜੂ ਢਿੰਡਾ।
ਹਜੇ ਹੈ ਵੀ ਕੁਛ ਨਹੀਂ ਉੱਥੇ। ਲੈ ਵੀ ਆ ਝੋਨਾ ਆਪਣਾ, ਇਹ ਚੋਂ ਕੱਖ ਕੱਢਾਂਗੇ ਸਾਰੇ ਚੋਂ। ਫਿਰ ਤਾਂ ਤਾਇਆ ਮੱਲਾਂ ਮਾਰਦਾ ਝੋਨੇ ਦੇ ਵਿੱਚ, ਕਿਉਂ ਤਾਇਆ?
ਹਾਂ ਜੀ ਹਾਂ।
ਦੇਖੀ ਆਹ ਬੂਝਾ ਜਿਹਾ ਕਿਵੇਂ ਜਿਹੜਾ ਹੈਗਾ।
ਸੌਫੇ ਦਾ।
ਇਹ ਵੀ ਫਿਰ ਵੱਢਣਾ ਪਊ।
ਭੁੱਲ ਗਏ।
ਲੰਘ ਗਿਆ ਹੱਥੋਂ ਦੀ ਤਾਇਆ। ਫਿਰ ਇਹ ਹਿਸਾਬ ਨਾਲ ਨਿਗਾਹ ਮੇਰੀ ਵੱਧ ਆ ਤਾਇਆ।
ਹਾਂ, ਤੇਰੀ ਵੱਧ ਆ, ਮੇਰੀ ਘਟ ਗਈ।
ਹੈਂ?
ਮੇਰੀ ਘਟ ਗਈ।
ਐਨਕ ਨਾ ਲਵਾ ਦਈਏ।
ਐਨਕ ਲਵਾ ਦੋ ਇੱਕ ਨੰਬਰ ਦੀ।
ਇੱਕ ਨੰਬਰ ਦੀ। ਚਲੋ ਬਾਈ, ਤਾਂ ਜੀਰੀ ਵਿੱਚ ਆਪਣੀ ਤੋਂ ਪਾਣੀ ਵੱਧ ਖੜ ਗਿਆ ਝੋਨੇ 'ਚ, ਕਿਤੋਂ ਕਿਤੋਂ ਜੀਰੀ ਬਿਲਡੀ ਹੋ ਗਈ। ਮੁੜ ਕੇ ਹੁਣ ਆਏ ਵੀ ਨਹੀਂ ਅਸੀਂ 15।
ਬਹੁਤ ਇਹ 100 ਤੋਂ ਟੱਪ ਜਾਂਦੀ ਆ।
ਹੈਂ?
100 ਤੋਂ ਟੱਪ ਜਾਂਦੀ ਆ।
ਹਾਂ, ਇਹ ਨਿਕਲੂ ਬਹੁਤ ਪਰ।
ਹੁਣ ਤਾਂ 44 ਹੈਗਾ ਨਾ।
ਹਾਂ, ਤਾਂ ਲੈ ਵੀ ਹੁਣ ਆਪਣਾ ਕੰਮ ਚੱਲ ਪਿਆ। ਗਰਮੀ ਵੀ ਬਾਹਲੀ ਆ ਤੇ ਮੱਛਰ ਵੀ ਬਾਹਲਾ, ਮੱਛਰ ਵੀ ਦੰਦੀਆਂ ਵੱਢਦਾ ਖਾਂਦਾ ਪੂਰਾ। ਇਹ ਮਿੱਤਰੋ 10 ਵੱਜ ਗਏ, 10 ਵਜੇ ਵਾਟਰ ਬ੍ਰੇਕ ਹੋ ਗਈ ਸਾਡੀ, ਨਾਲੇ ਪੀਵਾਂਗੇ ਚਾਹ। ਟੀ ਬ੍ਰੇਕ ਵੀ ਆ ਤੇ ਵਾਟਰ ਬ੍ਰੇਕ ਵੀ ਆ, ਇਕੱਠੀ ਹੁੰਦੀ ਆ। ਤੇ ਕੰਮ ਆਪਣਾ ਆਹ ਨਿਬੜਨ ਵਾਲਾ ਹੀ ਆ, ਇੱਕ ਫਾਂਟ ਰਹਿ ਗਈ। ਤਾਂ ਇਹ ਕਹਿੰਦਾ ਵੀ ਆਹ ਫਾਂਟ ਲਾ ਕੇ ਆਪਾਂ ਉਧਰੋਂ ਮੁੜ ਕੇ ਨਹੀਂ ਆਉਂਦੇ, ਤਾਂ ਜਿਹੜਾ 1.5 ਕਿੱਲਾ ਉਹ ਵੀ ਕੱਢ ਕੇ ਆਵਾਂਗੇ। ਇੱਕ ਤਾਂ ਚੱਲ ਐਂ ਵੀ ਇਹ ਕੰਮ ਵੀ ਨਿਬੜਦਾ, ਉਹ ਵੀ ਠੀਕ ਆ ਵੀ ਚੱਲ ਛੇਤੀ ਕੰਮ ਨਿਬੜ ਜਾਂਦਾ ਹਨਾ, ਫਿਰ ਰੇਹ ਵੀ ਸੱਟਣਾ ਇਹ ਚ। ਇੱਕ ਜਿਹੜੀ ਮੇਨ ਚਾਹਨਾ ਸਾਨੂੰ, ਮੇਨ ਚਾਹਨਾ ਸਾਨੂੰ ਨੈਣਾ ਦੇਵੀ ਜਾਣ ਦੀ ਆ, ਵੀ ਉਦੋਂ ਨੂੰ ਕੋਈ ਕੰਮ ਨਾ ਅੜ ਜੇ। ਕਿਉਂ ਤਾਇਆ?
ਹਾਂ ਜੀ ਹਾਂ।
ਐਨ ਮਾਰੋ ਮਾਰੇ ਫੁੱਲਾਂ ਤੇ ਆ।
ਕੱਟ ਫੁੱਲਾਂ ਤੇ ਆ।
ਹਾਂ ਤਾਂ ਫੁੱਲਾਂ ਤੇ ਕੰਨ ਲੱਗਦੀ ਆ ਗਰਮੀ ਤੋਂ ਕੰਮ ਤੇ ਰਹੇ ਆ।
ਆਏ ਹਾਏ।
ਸਾਰਾ ਐਨ ਕਰਕੇ।
ਤਾਂ ਹੁਣ ਤਾਂ ਠੰਡਾ ਪਾਣੀ ਵੀ ਐਂ ਲੱਗਦਾ ਹਨਾ ਘਿਓ ਵਰਗਾ।
ਹਾਂ, ਲੱਗਣਾ ਹੀ ਆ ਘਿਓ ਵਰਗਾ।
ਹੈਂ?
ਘਿਓ ਵਰਗਾ ਤਾਂ ਲੱਗੂਗਾ ਜਦੋਂ ਬਿੰਦੇ ਬਿੰਦੇ ਪੀਨੇ ਆ।
ਜਦੋਂ ਤੇਲ ਲੱਗੀ ਹੁੰਦੀ ਆ ਪੂਰੀ, ਪਾਣੀ ਪੀਣ ਦਾ ਸਵਾਦ ਵੀ ਉਦੋਂ ਹੀ ਆਉਂਦਾ ਹੈ। ਤਾਂ ਕੈਂਪਰ ਸਾਡੇ ਕੋਲੇ ਘੰਟਾ ਕੀ ਕੱਢਦਾ ਇਹ ਗੱਲ ਕਰ, ਕੈਂਪਰ ਛੋਟਾ ਹੈਗਾ, ਕੱਲ ਤੋਂ ਵੱਡਾ ਕੈਂਪਰ ਲਿਆ ਕਰੀਏ, ਆਪਣੇ ਦਿਨ ਦੋ ਹੀ ਲੱਗਣਗੇ ਹੁਣ ਇੱਥੇ ਕੱਖਾਂ ਤੇ।
ਮੇਰੇ ਵਾਲਾ ਚੱਕਾਂਗੇ 20 ਲੀਟਰ ਵਾਲਾ।
20 ਲੀਟਰ ਵਾਲਾ। ਪਰ ਐ ਜਦੋਂ ਆਪਾਂ ਬਾਗੇ ਫਿਰ ਘੰਟਾ ਮੁੜਦੇ ਵੀ ਨਹੀਂ ਨਾ।
ਕਿਤੇ ਮਾਰੇ। ਹਾਂ, ਡੋਂਗਾ ਲਿਆ ਕੇ ਚਾਰ ਉਹ ਚ ਪਾ ਕੇ ਬਰਫ ਦੇ 20 ਲੀਟਰ ਵਾਲੇ ਚ ਧਰਦਾ, ਫਿਰ ਹੱਥ ਦਾ ਕੱਖ ਮੀਚ ਕੇ ਫਰੀ ਚਲੇਗਾ।
ਠੀਕ ਹੈ, ਫਿਰ ਉਹ ਚ ਗਰਮ ਵੀ ਨਹੀਂ ਹੁੰਦਾ।
ਉਹਨਾਂ ਕੰਪਨੀ ਦਾ 900 ਦਾ ਆਇਆ ਸੀ ਉਹ।
ਹੈ ਇੱਥੇ।
ਹਾਂ, ਪੂਰਾ। ਹਾਂ, ਤੇ ਚੀਜ਼ ਦਿਖਾਵਾਂ ਇੱਕ?
ਹੋ। ਕੀ ਹੈ?
ਆਹ ਦੇਖ, ਸਿੱਧਾ ਸਿੱਧਾ ਕੱਦੂ ਹਰਾ ਹੋਇਆ ਹੋਇਆ।
ਹੈ?
ਕੱਦੂ ਹਰਾ ਹੋਇਆ ਹੋਇਆ ਸਿੱਧਾ ਸਿੱਧਾ ਇੱਕ।
ਕਿੱਥੇ?
ਆਹ ਦੇਖ, ਉਵੇਂ ਜਿੱਕਰੀ ਵਿੱਚੋਂ ਪਿਆ।
ਕੱਦੂ?
ਕੱਦੂ।
ਇਹ ਕਿੱਦਾਂ ਹੈ ਓਏ?
ਕੱਦੂ ਹੀ ਹਰਾ ਹੋਇਆ ਹੋਇਆ ਸਿੱਧਾ।
ਸਿੱਧਾ?
ਕੱਦੂ ਚ ਵੇਲਾਂ ਹਰੀਆਂ ਹੋ ਗਈਆਂ, ਮਿੱਟੀ ਦੀ ਲੋੜ ਨਹੀਂ ਪਈ।
ਓਏ ਆ ਤਾਂ ਕਮਾਲ ਹੋ ਗਈ ਯਾਰ।
ਦੇਖ।
ਕੱਦੂ ਪਾੜ ਗਿਆ ਵਿਚਾਲੋਂ, ਦੇਖੀ।
ਉਹ ਤਾਂ ਵੇਲਾਂ ਨੇ ਵਾੜਿਆ।
ਔਰ ਦੋਵੇਂ ਪਾਸਿਓਂ।
ਦੋਹਾਂ ਪਾਸਿਓਂ। ਇਹਦੇ ਵਿੱਚੋਂ ਕੱਖ ਆਪਾਂ ਕੱਢ ਦਿੰਦੇ ਆ, ਇਹ ਕੱਦੂ ਖਵਾਉਣਗੀਆਂ।
ਹਾਂ।
ਪਾਣੀ ਪੈਂਦਾ ਕਰ ਦਾਂਗੇ ਇਹਨਾਂ ਚ।
ਗੁੱਡ।
ਪਰ ਇਸ ਤਰ੍ਹਾਂ ਵੇਲਾਂ ਕਿਤੇ ਦੇਖੀਆਂ ਨਹੀਂ ਹਰੀਆਂ ਹੋਈਆਂ।
ਨਾ, ਅਕੇਲੇ ਨਕੇਲੇ।
ਕੇਲੇ ਦਾ ਨੇ।
ਹਾਂ।
ਐਵੇਂ ਕੋਈ ਦਿਖਾਵੇ ਇਸ ਤਰ੍ਹਾਂ ਵੇਲਾਂ ਕੱਦੂ ਹੋਈਆਂ ਹੋਈਆਂ।
ਲੈ ਵੀ ਦੇਖੋ, ਆਹ ਕੱਦੂ ਪਾੜ ਕੇ ਕੱਦੂ ਦੇ ਵਿੱਚੋਂ ਵੇਲਾਂ ਨਿਕਲੀਆਂ ਨੇ, ਜਿਹਨੇ ਕਹਿੰਦਾ ਵੀ
ਸਾਬਤ ਕੱਦੂ ਪਿਆ ਸੀਗਾ, ਵਿਚਾਲੋਂ ਪਾੜ ਕੇ ਵੇਲਾਂ ਹਰੀਆਂ ਵਾ ਵੀ ਤੇਰਾ ਕੈਂਪ ਡਿੱਗੂਗਾ।
ਕੱਦੂ ਪਾੜ ਕੇ ਆਪਦੀਆਂ ਵੇਲਾਂ ਆ ਗਈਆਂ ਬਾਹਰੇ।
ਹਾਂ।
ਇਹ ਕੰਮ ਆਪਣਾ ਫਾਈਨਲ ਹੋ ਗਿਆ ਬਈ। ਤਾਂ ਇੱਥੋਂ ਆਪਾਂ 2, 3, 3.5 ਕਿੱਲਿਆਂ ਦੇ ਕੱਖ ਕੱਢੇ ਨੇ, ਕੱਖ ਸੀ ਨਜਾਇਜ਼। ਹੁਣ ਜਿਹੜੇ ਆਪਣੇ ਕੋਲੇ 5.5 ਕਿੱਲੇ ਰਹਿ ਗਏ, ਉਹ 'ਚ ਕੁਝ ਵੀ ਨਹੀਂ ਹੈਗਾ, ਉਹ ਸਾਰਾ 2-3 ਘੰਟਿਆਂ ਦੀ ਕੰਮ ਹੈ। ਸੋ ਜਿਹੜਾ ਵੱਡਾ ਕੰਮ ਸੀ ਉਹ ਆਪਣਾ ਹੋ ਗਿਆ ਫਾਈਨਲ। ਤਾਂ ਹੁਣ ਹੱਥ ਪੈਰ ਧੋ ਕੇ, ਕਿਉਂ ਤਾਂ ਇਹ ਹੋ ਗਿਆ ਆਪਣਾ ਇੱਧਰ ਲੱਕੀ।
ਹਾਂ, ਐਨ ਕਰਤਾ ਓਕੇ ਓਕੇ, ਮਾਤਾ ਦੇ ਹੁਕਮ ਨਾਲ ਓਕੇ।
ਤੇ ਹੁਣ ਆਪਣੇ 4.5, 5.5 ਕਿੱਲੇ ਰਹਿ ਗਏ, ਉਹ 'ਚ ਕੱਖ ਹੈ ਨਹੀਂ।
ਉਹ ਕੱਖ ਹੈ ਨਹੀਂ ਵਿੱਚ ਦੇਵਾਂਗੇ ਗੇੜਾ।
ਜਿਹਦੇ ਜ਼ਿਆਦੇ ਹੈ।
ਗੇੜਾ ਤਾਂ ਦੇਵਾਂਗੇ ਸਾਰੇ ਚ।
ਗੇੜਾ ਤਾਂ ਦੇ ਦਾਂਗੇ, ਪਰ ਉਹ 'ਚ ਹੈ ਹੀ ਨਹੀਂ। ਜਿਹਦੇ ਜ਼ਿਆਦੇ ਬੁੱਝੇ ਤੀ ਉਹ ਨਿਮੇੜਤਾ ਕੰਮ।
ਹੈ ਹੀ ਨਹੀਂ।
ਤਾਂ ਅੱਜ ਠੰਡ ਵੀ ਹੈ, ਮੌਸਮ ਵੀ ਬਹੁਤ ਸੋਹਣਾ, ਬੱਦਲਬਾਈ ਹੋ ਰਹੀ ਹੈਗੀ। ਸੋ ਹੁਣ ਬਸ ਇਕੱਲੇ ਰੇਹ ਦਾ ਕੰਮ ਰਹਿ ਜੂਗਾ, ਰੇਹ ਪਊ ਤਾਇਆ। ਤਾਂ ਹੁਣ ਜਾ ਕੇ ਆਪਾਂ ਸਾਂਭਦੇ ਡੰਗਰ ਪਸ਼ੂ। ਆਪਣਾ ਅੱਜ ਦਾ Vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ। So okay guys, bye bye.